ਅੱਜ ਤੜਕੇ ਤੜਕੇ ਕਪੂਰਥਲਾ ਦੇ ਸਿਵਲ ਹਸਪੀਟਲ ਵਿਖੇ ਮੁਲਾਜ਼ਮਾਂ ਵੱਲੋਂ ਮਰੀਜ਼ਾਂ ਦੇ ਨਾਲ ਬਦਸਲੂਕੀ ਕੀਤੀ ਜਾਂਦੀ ਆ ਔਰ ਉਹਨਾਂ ਦੇ ਮੋਟਰਸਾਈਕਲਾਂ ਦੇ ਕਾਗਜ਼ ਜਿਹੜੇ ਆ ਉਹ ਪਾੜ ਦਿੱਤੇ ਜਾਂਦੇ ਆ। ਆਹ ਦੇਖੋ, ਇਹ ਮੁਲਾਜ਼ਮ ਆ, ਹੁਣ ਆਇਆ ਵਾ। ਕੱਲ੍ਹ ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਤੁਹਾਨੂੰ ਲਾਈਵ ਵਿੱਚ ਦਿਖਾਇਆ ਸੀਗਾ, ਸਿਵਲ ਹਸਪੀਟਲ ਦੇ ਜੱਚਾ ਬੱਚਾ ਵਾਰਡ ਵਿੱਚੋਂ ਬੱਚਾ ਚੋਰੀ ਹੋ ਗਿਆ ਸੀ। ਕੱਲ੍ਹ ਦਾ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ, ਨਾ ਇੱਥੇ ਵੜਦੇ ਆ। ਲੋਕਾਂ ਕੋਲੋਂ ਸਵੇਰੇ ਸਵੇਰੇ ਜਿਹੜੇ ਆ ਪੈਸੇ ਇਕੱਠੇ ਕਰਨ ਲਈ ਆ ਜਾਂਦੇ ਆ। ਇਹਨਾਂ ਨੂੰ ਹੋਰ ਕੋਈ ਕੰਮ ਨਹੀਂਗਾ। ਇਹ ਪੀਸੀਆਰ ਜਿਹੜਾ ਮੁਲਾਜ਼ਮ ਆ, ਇਹਦਾ ਵਾਰਡ ਦੇ ਵਿੱਚ ਕੋਈ ਕੰਮ ਨਹੀਂਗਾ। ਆਹ ਇਹਦਾ ਮੋਟਰਸਾਈਕਲ ਨੰਬਰ ਆ। ਹਾਂਜੀ ਜਨਾਬ, ਕੀ ਨਾਮ ਆ ਆਪਣਾ?
ਹੈਲੋ।
ਕੀ ਨਾਮ ਜੀ ਆਪਣਾ?
ਹੈਲੋ।
ਫੋਨ ਬਾਅਦ ਚ ਸੁਣ ਲਿਓ।
ਹੈਲੋ, ਮੈਨੂੰ ਕਾਲ ਆਈ, ਮੈਂ ਉੱਧਰ ਜਾਣਾ ਸੀ।
ਹਾਂ, ਨਾਮ ਤਾਂ ਦੱਸੋ ਆਪਣਾ।
ਨਾਂ ਪੁੱਛ ਲਿਓ ਉੱਥੋਂ।
ਕਿੱਥੋਂ ਪੁੱਛ ਲਿਓ? ਤੁਸੀਂ ਦੱਸੋ ਨਾ, ਆਪਣੀ ਨੇਮ ਪਲੇਟ ਦਿਖਾਓ ਜਰਾ। ਕੀ ਨਾਮ ਤੁਹਾਡਾ? ਕੀ ਨਾਮ ਆ? ਬੋਲ ਤੇ ਪੈ। ਕਾਗਜ਼ ਬੜੇ ਯਾਰ ਮੋਟਰਸਾਈਕਲਾਂ ਦੇ ਪਾੜਦਾ ਲੋਕਾਂ ਦੇ, ਹੁਣ ਬੋਲ ਤੇ ਪੈ, ਆਪਣਾ ਨਾਮ ਤਾਂ ਦੱਸ ਦੇ। ਡਿਊਟੀ ਲੱਗੀ ਇੱਥੇ ਤੁਹਾਡੀ? ਹਾਜ਼ਰੀ ਲਾਈ ਆ ਰਜਿਸਟਰ 'ਚ? ਐਸਐਮਓ ਰਜਿਸਟਰ 'ਚ ਹਾਜ਼ਰੀ ਲੱਗੀ ਤੁਹਾਡੀ?
ਪਤਾ ਹੀ ਨਹੀਂ ਯਾਰ ਕੋਈ।
ਬੋਲ ਤੇ ਪੈ।
ਇਹ ਥੋੜੀ ਵਰਤੀ ਦਾ ਯਾਰ ਉਹ।
ਉਹ ਬੋਲ ਪਾ ਭਰਾ।
ਨਿਆਣੇ ਯਾਰ, ਪੜ੍ਹੇ ਲਿਖੇ ਆ ਅਸੀਂ, ਸਾਨੂੰ ਕਿਹੜਾ ਪਤਾ ਨਹੀਂ।
ਹਾਂਜੀ।
ਸਾਰਾ ਕੁਝ ਪਤਾ, ਪੜ੍ਹੇ।
ਭਾਜੀ, ਐਸਐਮਓ ਰਜਿਸਟਰ ਦੇ ਵਿੱਚ ਹਾਜ਼ਰੀ ਲੱਗੀ ਤੁਹਾਡੀ ਅੱਜ?
ਪਤਾ ਹੀ ਨਹੀਂ ਆ ਯਾਰ।
ਤੁਸੀਂ ਚੈਕਿੰਗ ਤੇ ਆਏ ਹੋ।
ਸਾਡੀ ਹਾਜ਼ਰੀ ਲੱਗੀ ਕਿ ਨਹੀਂ ਯਾਰ, ਦੱਸ।
ਜੱਚਾ ਬੱਚਾ ਵਾਰਡ ਦੇ ਵਿੱਚ ਜਾ ਕੇ ਤੁਸੀਂ ਲੋਕਾਂ ਕੋਲੋਂ ਪੈਸੇ ਇਕੱਠੇ ਕਰਦੇ ਹੋ, ਜਿਹੜੇ ਰਾਤ ਦੇ ਮਰੀਜ਼ ਉੱਥੇ ਆਏ ਹੁੰਦੇ ਆ, ਜਿਨ੍ਹਾਂ ਨੇ ਵਾਹਨ ਆਪਣੇ ਖੜੇ ਕੀਤੇ ਹੁੰਦੇ ਆ, ਉਹਨਾਂ ਦੇ ਕਾਗਜ਼ ਪਾੜਦੇ ਪਏ। ਬੋਲੋ ਸਹੀ ਕੁਛ, ਕੋਈ ਜਵਾਬ ਤੇ ਦਵੋ। ਹਾਂਜੀ।
ਕਰੋ ਮਾਰੇ ਹੁਣ ਗੱਲ, ਹੁਣ ਕਰੋ ਗੱਲ।
ਮੈਨੂੰ ਆਹ ਕਾਲ ਤੇ ਹੀ ਆਉਣ ਦੇ, ਮੈਂ ਕਰ।
ਕੋਈ ਨਹੀਂ, ਕਾਲ ਤੇ ਬਾਅਦ ਚ ਚੱਲ ਜਿਓ, ਹੁਣ ਕਾਲ ਬਹੁਤ ਜ਼ਰੂਰੀ ਹੋ ਗਈ ਆ। ਜਦੋਂ ਕਾਗਜ਼ ਪਾੜਦੇ ਪਏ ਲੋਕਾਂ ਦੇ, ਲੋਕਾਂ ਨੂੰ ਮਾੜੀ ਸ਼ਬਦਾਵਲੀ ਬੋਲਦੇ ਮਰੀਜ਼ਾਂ ਨੂੰ ਜੀ।
ਵਾਪਸ ਕਰੋ ਸਾਡੇ, ਤੁਸੀਂ ਪਾੜ।
ਕਾਗਜ਼ ਪਾੜ ਦਿੱਤੇ ਆ ਮੁੰਡੇ ਦੇ ਮੋਟਰਸਾਈਕਲ ਦੇ। ਹੁਣ ਇਹਨੂੰ ਕੋਈ ਗੱਲ ਨਹੀਂ ਆ ਰਹੀ ਮੁਲਾਜ਼ਮ ਨੂੰ। ਇਹ ਤੜਕੇ ਤੜਕੇ ਪੈਸੇ ਇਕੱਠੇ ਕਰਨ ਆਉਂਦੇ ਵਾਰਡਾਂ 'ਚ ਲੋਕਾਂ ਨੂੰ ਦਬਕੇ ਮਾਰ ਮਾਰ ਕੇ।
ਹਾਂ, ਮੋਟਰਸਾਈਕਲ ਥੱਲੇ।
ਠੀਕ ਹੈ ਨਾ?
ਹੈ ਨਹੀਂ, ਮੋਟਰਸਾਈਕਲ ਚੱਕਿਆ ਗਿਆ, ਲੱਭ ਕੇ ਨਹੀਂ।
ਕੱਲ੍ਹ ਇੱਥੋਂ ਬੱਚਾ ਚੋਰੀ ਹੋ ਗਿਆ, ਉਹਦੀ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਇਹਨਾਂ ਨੂੰ 3600 ਫੋਨ ਕੀਤੇ।
ਬਾਅਦ ਹੀ ਮੋਟਰਸਾਈਕਲ ਇੱਥੋਂ ਚੋਰੀ।
ਇਹ ਉੱਥੇ ਵੜੇ ਨਹੀਂ।
ਕਾਲੀਆ ਰੇ ਆਈ, ਕਾਲੀਆ।
ਠੀਕ ਹੈ ਨਾ? ਕੀ ਗੱਲ ਹੋਈ? ਕਾਗਜ਼ ਕਾਹਤੋਂ ਪਾੜੇ ਮੋਟਰਸਾਈਕਲ ਦੇ? ਬੋਲ ਪੋ। ਕੀ ਹੋਇਆ? ਐਸਐਸਪੀ ਸਾਹਿਬ, ਆਹ ਦੇਖ ਲਓ ਤੁਹਾਡੇ ਮੁਲਾਜ਼ਮ ਕੀ ਕਰਦੇ ਪਏ ਆ। ਚੈੱਕ ਕਰੋ ਜਰਾ ਕਿ ਇਹਨਾਂ ਨੂੰ।